ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਾਰਿਆਂ ਦਾ ਸਵਾਗਤ ਹੈ Sty Official channel ਤੇ ਉੱਤੇ। ਅੱਜ ਦੀ ਵੀਡੀਓ ਤੇ ਅਸੀਂ ਗੱਲ ਕਰਾਂਗੇ ਜਿਹੜਾ Punjab Police constable ਦਾ ਪੇਪਰ ਹੋ ਰਿਹਾ 2025 ਦਾ। ਤਾਂ ਅੱਜ ਦੀ ਜਿਹੜੀ ਸਪੈਸ਼ਲ ਵੀਡੀਓ ਹੈ, ਅਸੀਂ ਲੈ ਕੇ ਆਏ ਹਾਂ 5 ਮਈ 2025 ਦੀ, ਜਿਹੜਾ ਫਸਟ ਸ਼ਿਫਟ ਦਾ ਕੁਐਸਚਨ ਪੇਪਰ ਹੈਗਾ। ਤਾਂ ਅੱਜ ਦਾ ਜਿਹੜਾ ਪੇਪਰ ਹੋਇਆ, ਉਸ ਦਾ ਕਿਸ ਤਰ੍ਹਾਂ ਦਾ ਲੈਵਲ ਰਿਹਾ ਪੇਪਰ ਦਾ, ਕਿਸ ਟੌਪਿਕ ਤੋਂ ਸਭ ਤੋਂ ਜ਼ਿਆਦਾ ਕੁਐਸਚਨ ਪੁੱਛੇ ਜਾ ਰਹੇ ਹੈ, ਕਿਸ ਟੌਪਿਕ ਤੇ ਤੁਸੀਂ ਫੋਕਸ ਕਰਨਾ, ਠੀਕ ਹੈ। ਇਸ ਤੋਂ ਪਹਿਲਾਂ ਅਸੀਂ ਇੱਕ ਵੀਡੀਓ ਹੋਰ ਅਪਲੋਡ ਕਰ ਚੁੱਕੇ ਹਾਂ, ਜਿਹੜੇ 4 ਮਈ 2025 ਦਾ ਸੈਕਿੰਡ ਸ਼ਿਫਟ ਦਾ ਜਿਹੜਾ ਪੇਪਰ ਸੀ, ਉਹ ਵੀ ਤੁਸੀਂ ਦੇਖ ਸਕਦੇ ਹੋ ਜੀ ਕਿਸ ਤਰ੍ਹਾਂ ਦੇ ਕੁਐਸਚਨ, ਠੀਕ ਹੈ। ਜਿਵੇਂ ਜਿਹੜਾ 4 ਮਈ ਦਾ ਪੇਪਰ ਹੋਇਆ ਸੀ, ਉਸ ਸ਼ਿਫਟ ਦਾ ਪੇਪਰ ਦੇਖਣਾ ਤੁਸੀਂ। ਤਾਂ ਹੁਣ ਅਸੀਂ ਜਿਹੜਾ ਐਨਾਲਾਈਜ਼ ਕਰਾਂਗੇ 7 ਮਈ 2025 ਦਾ ਜਿਹੜਾ ਪੇਪਰ ਹੈਗਾ ਇਸ ਦਾ, ਫਿਰ ਦੋਨਾਂ ਦੇ ਵਿੱਚ ਤੁਸੀਂ ਚੈੱਕ ਕਰਨਾ ਤਾਂ ਕਿਸ ਤਰ੍ਹਾਂ ਦਾ ਡਿਫਰੈਂਟ ਆ ਰਿਹਾ ਲੈਵਲ ਪੇਪਰ 'ਚ, ਠੀਕ ਹੈ। ਕਿਸ ਟੌਪਿਕ ਤੋਂ ਸਭ ਤੋਂ ਜ਼ਿਆਦਾ ਕੁਐਸਚਨ ਆ ਰਿਹਾ। ਜਿਹੜੇ ਕੈਂਡੀਡੇਟਾਂ ਦਾ ਮਈ ਦੇ ਲਾਸਟ ਵਿੱਚ ਜਾਂ ਜੂਨ ਵਿੱਚ ਹੈਗਾ, ਅਜੇ ਵੀ ਇੱਕ ਮੰਥ ਦਾ ਟਾਈਮ ਹੈਗਾ, ਤੁਸੀਂ ਆਰਾਮ ਨਾਲ ਆਪਣੀ ਪ੍ਰੀਪਰੇਸ਼ਨ ਕਰ ਸਕਦੇ ਹੋ। ਕਿਨ ਟੌਪਿਕਾਂ ਦੇ ਸਭ ਤੋਂ ਜ਼ਿਆਦਾ ਫੋਕਸ ਕਰਨਾ ਚਾਹੀਦਾ। ਜੇ ਅਦਰ ਕਿਸੇ ਵੀ ਕੈਂਡੀਡੇਟ ਦਾ ਪੇਪਰ ਹੁੰਦਾ, ਤੁਸੀਂ ਆਪਣਾ ਰਿਵਿਊ ਸੈਂਡ ਕਰ ਸਕਦੇ ਹੋ, ਜਿਹੜੇ ਅਦਰ ਕੈਂਡੀਡੇਟ ਹੈਗੇ ਆ ਉਹਨਾਂ ਦੀ ਹੈਲਪ ਹੋ ਜੂ। ਤਾਂ ਹੁਣ ਅਸੀਂ ਜਾਣ ਲੈਂਦੇ ਆ ਜਿਹੜੀ ਅੱਜ ਦੀ ਫਸਟ ਸ਼ਿਫਟ ਦਾ ਪੇਪਰ ਹੋਇਆ, ਕਿਸ ਤਰ੍ਹਾਂ ਦਾ ਲੈਵਲ ਰਿਹਾ, ਕਿਸ ਟੌਪਿਕ ਤੋਂ ਸਭ ਤੋਂ ਜ਼ਿਆਦਾ ਕੁਐਸਚਨ ਪੁੱਛੇ ਗਏ ਆ। ਜਿਹੜੇ ਵੀ ਕੈਂਡੀਡੇਟ ਚੈਨਲ ਤੋਂ ਫਸਟ ਟਾਈਮ ਹੈਗੇ ਆ, ਸਭ ਤੋਂ ਪਹਿਲਾਂ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲੇ ਬੈਲ ਆਈਕਨ ਨੂੰ ਪ੍ਰੈਸ ਕਰ ਲੈਣਾ। ਅਸੀਂ ਜਿਹੜੇ ਵੀ ਵੀਡੀਓ ਪਾਵਾਂਗੇ, ਉਸ ਦਾ ਤੁਹਾਨੂੰ ਨੋਟੀਫਿਕੇਸ਼ਨ ਮਿਲ ਜੂਗਾ। ਜੇ ਫੇਰ ਵੀ ਕਿਸੇ ਕੈਂਡੀਡੇਟ ਦੀ ਕੋਈ ਕੁਐਰੀ ਹੈਗੀ ਹੈ, ਤਾਂ ਤੁਸੀਂ ਕਮੈਂਟ ਵਿੱਚ ਕਮੈਂਟ ਕਰਕੇ ਪੁੱਛ ਸਕਦੇ ਹੋ, ਠੀਕ ਹੈ ਰਜੇ। ਤਾਂ ਤੁਸੀਂ ਦੇਖ ਸਕਦੇ ਹੋ ਜਿਹੜਾ Punjab Police ਦਾ 7 ਮਈ ਦਾ ਫਸਟ ਸ਼ਿਫਟ ਦਾ ਜਿਹੜਾ ਪੇਪਰ ਹੋਇਆ ਹੈਗਾ, ਠੀਕ ਹੈ। ਤਾਂ ਸਭ ਤੋਂ ਪਹਿਲਾਂ ਜਿਹੜੀ ਕਰੰਟ ਅਫੇਅਰ ਆਈ ਹੈ, 2025 ਦੀ ਕਰੰਟ ਅਫੇਅਰ ਪੁੱਛੀ ਜਾਊਗੀ। ਤੁਸੀਂ ਮਈ ਤੱਕ, ਜਿਹੜੀ ਅਪ੍ਰੈਲ ਤੱਕ ਹੈਗੀ ਹੈ, ਇਹ ਕਰੰਟ ਅਫੇਅਰ ਪੜ੍ਹ ਕੇ ਜਾਣੀ ਹੈ। ਤਾਂ ਜਿਹੜਾ ਪੇਪਰ ਹੋਇਆ, ਇਸ ਵਿੱਚ ਜਿਹੜਾ 4 ਮਈ ਦਾ ਪੇਪਰ ਹੋਇਆ ਸੀ, ਉਸ ਵਿੱਚ 6 ਤੋਂ 7 ਕੁਐਸਚਨ ਆਏ ਸੀ ਕਰੰਟ ਅਫੇਅਰ ਦੇ। ਜਿਹੜਾ 7 ਮਈ ਦਾ ਪੇਪਰ ਹੋਇਆ, ਉਸ ਵਿੱਚ 12 ਤੋਂ 15 ਕੁਐਸਚਨ ਹੈਗੇ ਆ ਜਿਹੜੇ ਕਰੰਟ ਅਫੇਅਰ ਤੋਂ ਰਿਲੇਟਡ ਪੁੱਛੇ ਗਏ ਆ। ਤਾਂ ਨੈਕਸਟ ਜਿਹੜੇ ਆਰਟੀਕਲ ਹੈਗੇ ਆ, ਸਭ ਤੋਂ ਜ਼ਿਆਦਾ ਪੋਲੀਟੀਕਲ ਤੋਂ ਕੁਐਸਚਨ ਪੁੱਛੇ ਜਾ ਰਹੇ ਆ। ਆਰਟੀਕਲ ਤੋਂ ਰਿਲੇਟਡ ਹੈਗੇ ਆ ਜਿਹੜੇ 3 ਤੋਂ 4 ਕੁਐਸਚਨ ਆਉਗੇ। ਉਸ ਤੋਂ ਬਾਅਦ ਜਿਹੜੀ ਪੰਜਾਬ ਦੀ ਸਟੈਟਿਕ ਜੀਕੇ ਪੁੱਛੀ ਜਾਊਗੀ। ਟੋਟਲ ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਕਿ 35 ਮਾਰਕਸ ਦਾ ਜੀਕੇ ਆਊਗੀ, ਜਿਸ ਵਿੱਚ ਕਰੰਟ ਅਫੇਅਰ ਰਹੂਗੀ, ਆਰਟੀਕਲ ਰਹੂਗੇ, ਜਿਹੜੀ ਪੰਜਾਬ ਦੀ ਸਟੈਟਿਕ ਜੀਕੇ ਹੈਗੀ ਹੈ, ਜਿਵੇਂ ਰਿਵਰ ਤੋਂ ਰਿਲੇਟਡ ਪੁੱਛਿਆ ਜਾਊਗਾ, ਜਿਹੜੇ ਡਿਸਟ੍ਰਿਕਟ ਹੈਗੀ ਹੈ ਉਸ ਤੋਂ ਰਿਲੇਟਡ ਪੁੱਛਿਆ ਜਾਊਗਾ, ਪੋਲੀਟੀਕਲ ਤੋਂ ਰਿਲੇਟਡ ਕੁਐਸਚਨ ਆਉਗੇ, 5 ਤੋਂ 6 ਕੁਐਸਚਨ ਸਾਇੰਸ ਤੋਂ ਰਿਲੇਟਡ ਬੇਸਿਕ ਕੁਐਸਚਨ ਪੁੱਛੇ ਗਏ ਹੈ।
ਸਿੰਪਲੀ ਕੁਐਸਚਨ ਪੁੱਛੇ ਗਏ ਆ, ਜਿਵੇਂ ਲੇਡੀਜ਼ ਤੋਂ ਰਿਲੇਟਡ ਹੈਗੇ ਆ। ਤਾਂ ਇਹ ਤਾਂ ਰਹੂਗਾ ਜੀਕੇ ਦਾ ਪੈਟਰਨ। ਹੁਣ ਨੈਕਸਟ ਅਸੀਂ ਜਾਣ ਲੈਂਦੇ ਹਾਂ ਜਿਹੜਾ ਮੈਥ ਦਾ ਪੈਟਰਨ ਕਿੱਦਾਂ ਦਾ ਰਹੂਗਾ। ਠੀਕ ਆ, ਤਾਂ ਨੈਕਸਟ ਤੁਸੀਂ ਦੇਖ ਸਕਦੇ ਹੋ ਜਿਹੜਾ ਮੈਥ ਦੇ ਟੌਪਿਕ ਹੈਗੇ ਆ, ਜਿਹੜੇ ਕੁਐਸਚਨ ਪੁੱਛੇ ਜਾਊਗੇ, ਐਵਰੇਜ ਤੋਂ ਰਿਲੇਟਡ ਪੁੱਛੇ ਜਾਊਗੇ, ਟਾਈਮ ਐਂਡ ਵਰਕ ਤੁਸੀਂ ਕਰਕੇ ਜਾਣਾ, ਡਿਸਟੈਂਸ ਤੋਂ ਰਿਲੇਟਡ ਕੁਐਸਚਨ ਰਹੂਗੇ, ਪਰਸੈਂਟੇਜ ਤੋਂ ਰਿਲੇਟਡ ਕੁਐਸਚਨ ਹੋਊਗੇ। ਐਵਰੇਜ ਤੋਂ ਜਿਹੜਾ 4 ਸ਼ਿਫਟ ਦਾ ਪੇਪਰ ਹੋਇਆ ਸੀ, ਉਸ ਵਿੱਚ ਵੀ ਦੋ ਕੁਐਸਚਨ ਆਏ ਸੀ। ਟਾਈਮ ਐਂਡ ਵਰਕ ਤੋਂ ਇੱਕ ਤੋਂ ਦੋ ਕੁਐਸਚਨ ਆਉਗੇ, ਡਿਸਟੈਂਸ ਤੋਂ ਰਿਲੇਟਡ ਕੁਐਸਚਨ ਪੁੱਛਿਆ ਜਾਊਗਾ। ਨੈਕਸਟ ਹੈਗਾ ਪਰਸੈਂਟੇਜ ਤੋਂ ਰਿਲੇਟਡ ਦੋ ਜਾਂ ਤਿੰਨ ਕੁਐਸਚਨ ਆਉਗੇ, ਰੇਸ਼ੋ ਐਂਡ ਪ੍ਰੋਪੋਰਸ਼ਨ ਤੋਂ ਰਿਲੇਟਡ ਦੋ ਕੁਐਸਚਨ ਆਏ ਸੀ। ਠੀਕ ਹੈ, ਨੈਕਸਟ ਹੈਗਾ ਸਿੰਪਲ ਇੰਟਰਸਟ ਹੈਗਾ, ਸਿੰਪਲ ਇੰਟਰਸਟ ਤੋਂ ਰਿਲੇਟਡ ਦੋ ਕੁਐਸਚਨ ਆਉਗੇ, ਪ੍ਰੋਫਿਟ ਐਂਡ ਲੋਸ ਤੋਂ ਰਿਲੇਟਡ ਹੈਗੇ ਆ ਜਿਹੜੇ ਦੋ ਕੁਐਸਚਨ ਪੁੱਛੇ ਜਾਊਗੇ, ਸਿੰਪਲੀਫਿਕੇਸ਼ਨ ਤੋਂ ਰਿਲੇਟਡ ਤਿੰਨ ਕੁਐਸਚਨ ਪੁੱਛੇ ਜਾਊਗੇ। ਨੈਕਸਟ ਹੈਗੇ ਡਿਸਕਾਊਂਟ ਤੋਂ ਰਿਲੇਟਡ। ਠੀਕ ਹੈ, ਤਾਂ ਤੁਸੀਂ ਸਭ ਤੋਂ ਜ਼ਿਆਦਾ ਇਨ ਟੌਪਿਕ ਤੇ ਫੋਕਸ ਕਰਨਾ ਹੈ ਮੈਥ ਦੇ ਉੱਤੇ। ਮੈਥ ਜਿਹੜਾ ਹੈਗਾ ਉਹ 20 ਮਾਰਕਸ ਦਾ ਆਊਗਾ। ਫਿਰ 10 ਨੰਬਰ ਦੀ ਜਿਹੜੀ ਪੰਜਾਬ ਦੀ ਰਿਲੇਟਡ ਜੀਕੇ ਪੁੱਛੀ ਜਾਊਗੀ, ਜਿਸ ਵਿੱਚ ਗ੍ਰਾਮਰ ਵੀ ਰਹੂਗੀ। ਠੀਕ ਹੈ, ਇਸ ਦਾ ਲੈਵਲ ਈਜੀ ਰਹੂਗਾ। ਨੈਕਸਟ ਅਸੀਂ ਜਾਣ ਲੈਂਦੇ ਹਾਂ ਜਿਹੜਾ ਕੰਪਿਊਟਰ ਰਹੂਗਾ, ਇੰਗਲਿਸ਼ ਰਹੂਗਾ, ਇਸ ਤੋਂ ਰਿਲੇਟਡ ਕਿੱਦਾਂ ਦੇ ਕੁਐਸਚਨ ਆਏ ਸੀ, ਕਿਸ ਟੌਪਿਕ ਤੋਂ ਆਏ ਸੀ। ਠੀਕ ਹੈ ਜੀ, ਜਿਹੜਾ ਕੰਪਿਊਟਰ ਦਾ ਲੈਵਲ ਰਹੂਗਾ, ਸਭ ਤੋਂ ਪਹਿਲਾਂ ਇੱਕ ਕੁਐਸਚਨ ਆਊਗਾ, ਪਾਵਰ ਪੁਆਇੰਟ ਤੋਂ ਰਿਲੇਟਡ ਪੁੱਛਿਆ ਗਿਆ ਸੀ। ਨੈਕਸਟ ਪੁੱਛਿਆ ਗਈ ਸੀ ਜਿਹੜਾ DBMS ਹੈਗਾ, ਇਸ ਦਾ ਕੀ ਕੰਮ ਹੁੰਦਾ? ਡਾਟਾ ਨੂੰ ਮੈਨੇਜ ਕਰਨੇ ਦਾ ਕੰਮ ਹੁੰਦਾ। ਠੀਕ ਹੈ, ਇਸ ਦੀ ਫੁੱਲ ਫਾਰਮ ਹੁੰਦੀ ਹੈ data base management system. Data ਨੂੰ ਕਿੱਦਾਂ ਮੈਨੇਜ ਕਰਨਾ ਹੈ, ਇਸ ਦਾ ਕੰਮ ਹੁੰਦਾ। ਨੈਕਸਟ ਪੁੱਛੀ ਗਈ ਸੀ ਜੇ ਅਸੀਂ ਨਿਊ ਪੇਜ ਓਪਨ ਕਰਦੇ ਹਾਂ ਤਾਂ ਸ਼ੋਰਟਕਟ ਕੀ ਦੱਸਣੀ ਹੈ। ਠੀਕ ਹੈ, ਇੱਕ ਕੁਐਸਚਨ 100% ਸ਼ੋਰਟਕਟ ਕੀ ਤੋਂ ਆਊਗਾ, ਇੱਕ MS word ਤੋਂ ਰਿਲੇਟਡ ਪੁੱਛਿਆ ਜਾਊਗਾ, ਇੱਕ ਨੈਟ ਤੋਂ ਰਿਲੇਟਡ 100% ਕੁਐਸਚਨ ਪੁੱਛਿਆ ਜਾਊਗਾ। ਇਹ ਪੰਜ ਕੁਐਸਚਨ ਆਉਗੇ ਜਿਹੜੇ ਕੰਪਿਊਟਰ ਦੇ ਹੈਗੇ ਆ। ਤਾਂ ਸਭ ਤੋਂ ਜ਼ਿਆਦਾ ਜਿਹੜਾ ਸ਼ੋਰਟਕਟ ਕੀ ਦਾ ਇਹ ਫਾਈਨਲ ਹੈਗਾ, MS word ਤੋਂ ਪੁੱਛਿਆ ਜਾਊਗਾ, ਨੈਟ ਤੋਂ ਰਿਲੇਟਡ। ਇੱਕ ਕੋਈ ਵੀ ਕੁਐਸਚਨ ਪੁੱਛਿਆ ਜਾ ਸਕਦਾ ਹੈ। ਠੀਕ ਹੈ, ਜਿਵੇਂ ਇਨਪੁਟ ਡਿਵਾਈਸ ਪੁੱਛਿਆ ਜਾ ਸਕਦਾ, ਆਊਟਪੁੱਟ ਡਿਵਾਈਸ, ਜਿਹੜੀ ਮੈਮਰੀ ਹੈਗੀ ਹੈ ਉਸ ਤੋਂ ਰਿਲੇਟਡ ਪੁੱਛਿਆ ਜਾ ਸਕਦਾ, ਇੱਕ ਪਾਵਰ ਪੁਆਇੰਟ ਤੋਂ ਰਿਲੇਟਡ ਪੁੱਛਿਆ ਗਿਆ ਸੀ। ਨੈਕਸਟ ਅਸੀਂ ਗੱਲ ਕਰਦੇ ਹਾਂ ਇੰਗਲਿਸ਼ ਦੀ। ਜਿਹੜੀ ਇੰਗਲਿਸ਼ ਹੈਗੀ ਹੈ, ਇਹ 10 ਮਾਰਕਸ ਦੀ ਆਊਗੀ। ਜਿਹੜਾ ਪੈਸੇਜ ਦਿੱਤਾ ਜਾਊਗਾ, ਠੀਕ ਹੈ, ਪੈਸੇਜ 3 ਮਾਰਕਸ ਦਾ ਰਹੂਗਾ। ਇਸ ਵਿੱਚ ਫਿਲ ਇਨ ਦਾ ਬਲੈਂਕ ਆਊਗਾ, ਆਰਟੀਕਲ ਵੀ ਆ ਸਕਦਾ, ਵਰਬ ਵੀ ਆ ਸਕਦੀ ਹੈ। ਠੀਕ ਹੈ, ਇੱਕ ਪੈਸੇਜ ਦਿੱਤਾ ਜਾਊਗਾ, ਉਸ ਤੋਂ ਬਾਅਦ ਇੱਕ ਸਬਸਟੀਟਿਊਸ਼ਨ ਦਿੱਤਾ ਜਾਊਗਾ, ਇੱਕ ਸਿਨੋਨਿਮ ਆਊਗਾ, ਇੱਕ ਐਂਟੋਨਿਮ ਆਊਗਾ। ਠੀਕ ਹੈ, ਇੱਕ ਤੋਂ ਇੱਕ ਪ੍ਰੀਪੋਜੀਸ਼ਨ ਪੁੱਛੀ ਜਾਊਗੀ।
ਤਾਂ ਇਹ ਜਿਹੜੀ 10 ਮਾਰਕਸ ਦੀ ਹੈਗੀ ਹੈ, ਈਜੀ ਲੈਵਲ ਹੈਗਾ ਪੇਪਰ ਦਾ, ਇੰਨਾ ਹਾਰਡ ਨਹੀਂ ਹੈਗਾ। ਬਸ ਸਭ ਤੋਂ ਜ਼ਿਆਦਾ ਤੁਸੀਂ ਜਿਵੇਂ ਮੈਥ ਹੋ ਗਿਆ, ਰੀਜਨਿੰਗ ਹੋ ਗਈ, ਜਿਹੜੀ ਕਰੰਟ ਅਫੇਅਰ ਹੈਗੀ ਹੈ, ਉਸ ਤੋਂ ਫੋਕਸ ਕਰਨਾ ਹੈਗਾ, ਠੀਕ ਹੈ ਰਾਜੇ। ਤਾਂ ਨੈਕਸਟ ਹੈਗੀ ਹੈ ਜਿਹੜੀ ਰੀਜਨਿੰਗ। ਰੀਜਨਿੰਗ ਵਿੱਚ ਦੋ ਕੁਐਸਚਨ ਤਾਂ ਇਮੇਜ ਤੋਂ ਰਿਲੇਟਡ ਪੁੱਛੇ ਜਾਊਗੇ, ਤੁਹਾਨੂੰ ਇਮੇਜ ਦਿੱਤੀ ਜਾਊਗੀ, ਉਸ ਵਿੱਚ ਕੋਈ ਪਾਰਟ ਕੱਟਿਆ ਜਾਊਗਾ, ਠੀਕ ਹੈ, ਜਾਂ ਰੋਟੇਸ਼ਨ ਤੋਂ ਰਿਲੇਟਡ ਦਿੱਤਾ ਜਾਊਗਾ। ਦੋ ਕੁਐਸਚਨ ਪੁੱਛੇ ਜਾਊਗੇ ਤੁਹਾਨੂੰ, ਸੀਰੀਜ਼ ਤੇ ਰਿਲੇਟਡ ਪੁੱਛੇ ਗਏ ਸੀ। ਨੈਕਸਟ ਜਿਹੜੇ ਦੋ ਕੁਐਸਚਨ ਆਉਗੇ, ਜਿਹੜਾ ਵੀ ਟੌਪਿਕ ਤੋਂ ਆਉਂਦੇ ਆ, ਇੱਕ ਤੋਂ ਦੋ ਕੁਐਸਚਨ ਆਉਂਦੇ ਆ, ਵੱਧ ਤੋਂ ਵੱਧ ਦੋ ਜਾਂ ਤਿੰਨ ਕੁਐਸਚਨ ਆਉਂਦੇ ਆ, ਠੀਕ ਹੈ। ਇੱਕ ਟੌਪਿਕ ਤੇ ਪੁੱਛੇ ਗਏ ਸੀ, ਡਿਸਟੈਂਸ ਐਂਡ ਡਾਇਰੈਕਸ਼ਨ ਤੋਂ ਰਿਲੇਟਡ ਕੁਐਸਚਨ ਪੁੱਛੇ ਗਏ ਸੀ ਦੋ। ਨੈਕਸਟ ਹੈਗਾ ਜਿਹੜਾ ਵਰਲਡ ਰਿਲੇਸ਼ਨ ਹੈਗੇ, ਇਸ ਤੋਂ ਰਿਲੇਟਡ ਤਿੰਨ ਕੁਐਸਚਨ ਆਏ ਸੀ। ਜਿਹੜਾ ਰੈਂਕਿੰਗ ਆਰਡਰ ਹੈਗਾ, ਇਸ ਦੇ ਵਿੱਚ 3 ਨੰਬਰ ਦਾ ਕੁਐਸਚਨ ਆਏ ਸੀ, ਠੀਕ ਹੈ। ਰੈਂਕ ਦੱਸਿਆ ਜਾਊਗਾ, ਜਿਵੇਂ ਲੈਫਟ ਤੋਂ 42 'ਚ ਹੈ, ਰਾਈਟ 'ਚ ਇੰਨੇ 'ਚ, ਇੰਨੇ ਵਿੱਚ ਕਿੰਨੇ ਆਉਗੇ, ਜਾਂ ਫਿਰ ਜਿਹੜਾ ਫਸਟ ਵਿੱਚ ਦੇ ਕੌਣ ਬੈਠਿਆ ਹੈਗਾ, ਇਹ ਰੈਂਕਿੰਗ ਆਰਡਰ ਹੈ। ਜਾਂ ਹੈਗਾ ਜਿਵੇਂ ਏ ਬੀ ਤੋਂ ਥੱਲੇ ਹੈਗਾ ਜਾਂ ਫਿਰ ਉੱਪਰ ਹੈਗਾ, ਤਾਂ ਵਿੱਚ ਵਿੱਚ ਕੌਣ ਆਊਗਾ, ਇਸ ਤਰ੍ਹਾਂ ਦੇ ਕੁਐਸਚਨ ਪੁੱਛੇ ਗਏ ਸੀ, ਠੀਕ ਹੈ। ਜਿਹੜਾ ਟੇਬਲ ਵਾਲਾ ਹੈਗਾ, ਇਹ ਨਹੀਂ ਪੁੱਛਿਆ ਗਿਆ ਸੀ। ਨੈਕਸਟ ਹੈਗਾ ਸੀਟਿੰਗ ਅਰੇਂਜਮੈਂਟ ਦਾ ਪੁੱਛੇ ਗਏ ਸੀ, ਜਿਹੜੇ ਪੰਜ ਕੁਐਸਚਨ ਆਏ ਸੀ। ਤਾਂ ਇਹ ਥਾ ਅੱਜ ਦੇ ਪੇਪਰ ਦਾ ਲੈਵਲ। ਅੱਜ ਦੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ, ਕਮੈਂਟ ਵਿੱਚ ਜ਼ਰੂਰ ਦੱਸਣਾ। ਜੇ ਵੀਡੀਓ ਪਸੰਦ ਆਈ, ਤੁਸੀਂ ਵੱਧ ਤੋਂ ਵੱਧ ਲਾਈਕ ਸ਼ੇਅਰ ਕਰ ਦੇਣਾ, ਸਾਰੇ ਕੈਂਡੀਡੇਟਾਂ ਦੀ ਹੈਲਪ ਹੋ ਜੂਗੀ ਜਿਹੜੇ ਅਦਰ ਪੇਪਰ ਹੋ ਗਏ, ਠੀਕ ਹੈ। ਕੈਂਡੀਡੇਟ ਆਪਣਾ ਜਿਹੜੀ ਹੈ ਪ੍ਰੀਪਰੇਸ਼ਨ ਕਰ ਸਕਦੇ ਆ। ਤੁਸੀਂ PYQ ਤੇ ਵੀ ਫੋਕਸ ਕਰਦੇ ਹੋ। ਜੇ ਫਿਰ ਵੀ ਕਿਸੇ ਕੈਂਡੀਡੇਟ ਨੇ ਕੁਝ ਪੁੱਛਣਾ ਤਾਂ ਤੁਸੀਂ ਪੁੱਛ ਸਕਦੇ ਹੋ। ਜ਼ਿਆਦਾ ਜਾਣਕਾਰੀ ਲਈ ਤੁਸੀਂ ਸਾਡਾ ਜਿਹੜਾ WhatsApp group ਹੈਗਾ, ਉਹ ਜੁਆਇਨ ਕਰ ਸਕਦੇ ਹੋ। Thanks for watching, all the best.